ਪਿੰਡ ਹਮਜਾ ਪਿੰਡ ਹਮਜਾ ਆ ਮਜੀਠਾ ਹਲਕੇ 'ਚ ਖੜੇ ਆ ਆ ਤੁਸੀਂ ਦੇਖ ਸਕਦੇ ਹੋ ਬੇਮੌਸਮੀ بارش ਨਾਲ ਜਿਵੇਂ ਕਣਕਾਂ ਦਾ ਨੁਕਸਾਨ ਹੋਣ ਦੇਖ ਖੱਸਿਆ ਜਿਵੇਂ ਕਿਸਾਨਾਂ ਦੇ ਸਾਹ ਸੁੱਤੇ ਪਏ ਆ ਮੈਂ ਸਰਵਣ ਸਿੰਘ ਪੰਘੇੜ ਇਸ ਸਮੇਂ ਪਿੰਡ ਹਮਜਾ ਵਿੱਚ ਮਜੀਠਾ ਹਲਕੇ 'ਚ ਖੜਾ ਆ ਔਰ ਜਿਵੇਂ ਮੈਂ ਤੁਹਾਨੂੰ ਕਣਕ ਦੀ ਫਸਲ ਬਖਾਲੀ ਆ ਜਿਹੜੀ ਬੇਮੌਸਮੀ بارش ਪੂਰੇ ਪੰਜਾਬ ਦੇ ਅੰਦਰ ਕੱਲ ਤੇ ਆਲੇ ਅੰਦਰ ਭਾਰੀ بارش ਦੀਆਂ ਖਬਰਾਂ ਸੀ ਇੱਧਰ ਕੱਥੂ ਨੰਗਲ ਵਾਲੇ ਪਾਸੇ ਵੀ ਤੇਜ਼ ਹਨੇਰੀ ਹਵਾਵਾਂ ਵੀ ਤੇਜ਼ ਚੱਲ ਰਹੀਆਂ ਨੇ ਤੇ بارش ਵੀ ਹੋਂ ਤੇ ਖਦਸ਼ੇ ਨੇ ਤੋਂ ਇਹ ਸਾਡੀ 6 ਮਹੀਨੇ ਅਸੀਂ ਇਸ ਫਸਲ ਤੇ ਨਿਰਭਰ ਹੁੰਨੇ ਆ ਤੋਂ ਬਹੁਤ ਸਾਰੇ ਕਿਸਾਨ ਮਾਨਸਿਕ ਤੌਰ ਤੇ ਪਰੇਸ਼ਾਨ ਨੇ ਵੀ ਜੇ ਕਿਤੇ ਗੜੇ ਮਾਰੀ ਹੋ ਜਾਂਦੀ ਆ ਜਾਂ ਤੇਜ਼ ਹਵਾ ਨਾਲ ਕਣਕ ਡਿੱਗ ਪੈਂਦੀ ਆ ਤੇ ਸਰਕਾਰ ਨੇ ਸਾਨੂੰ ਦੇਣਾ ਦੂਣਾ ਕਛ ਨਹੀਂਗਾ ਤੇ ਇਹੀ ਤੇ ਕਹਿੰਨੇ ਆ ਵੀ ਕੁਦਰਤ ਮਿਹਰਬਾਨ ਰਹੇ ਇਹ ਸਾਡਾ ਸੀਜ਼ਨ ਬਣਿਆ ਪੱਕ ਜਾਵੇ ਨਹੀਂ ਤਾਂ ਜਿਹੜਾ ਕਹਤੇ ਸੀ ਵੀ ਮੁਰਗੀਆਂ ਦਾ ਬੱਕਰੀਆਂ ਦਾ ਫਲਾਣੇ ਦਾ ਮਾਅਬਜਾ ਦੇਣਾ ਤੋਂ ਬਾਅਦ ਕੁਛ ਨਹੀਂ ਜਿਹੜੀ ਪਹਿਲੀ ਘੜੇ ਮਾਰੀ ਹੋਈ ਅੰਮ੍ਰਿਤਸਰ ਦੇ ਵਿੱਚ ਉਹਦੇ ਮਾਅਬਜੇ ਦਾ ਵੀ ਕੱਖ ਨਹੀਂ ਹੋਇਆ ਇਹੀ ਕੇਂਦਰ ਨੂੰ ਕਹਾ ਗਿਆ ਆਪਣੇ ਸੈਟਲਾਈਟ ਖੁੱਲੇ ਰੱਖਿਓ ਆ ਪੰਜਾਬ ਦੀ ਅਫਸਰशाही ਨੂੰ ਭਗਵੰਤਮਾਨ ਸਰਕਾਰ ਨੂੰ ਪਤਾ ਲੱਗਦਾ ਰਹੇ ਜਿਵੇਂ ਤੁਹਾਨੂੰ ਪਰਾਲੀ ਦਾ ਪਤਾ ਲੱਗਦਾ ਰਹਿੰਦਾ ਵੀ ਕਿੱਥੇ ਅੱਗ ਲੱਗੀ ਆ ਹੁਣ ਵੀ ਪਤਾ ਲੱਗੇ ਵੀ ਕਿਸਾਨਾਂ ਦੀਆਂ ਸਬਜ਼ੀਆਂ ਦਾ ਪੱਠਿਆਂ ਦਾ ਤੇ ਫਸਲਾਂ ਦਾ ਕੀ ਨੁਕਸਾਨ ਹੋ ਰਿਹਾ ਹੈਗਾ ਇਦੇ ਨਾਲ ਦੀ ਨਾਲ ਜਿਵੇਂ ਤੁਹਾਨੂੰ ਪਤਾ ਹੀ ਆ ਭਗਵੰਤਮਾਨ ਸਰਕਾਰ ਜਿਵੇਂ ਕੇਂਦਰ ਨਾਲ ਰਲ ਗਈ ਹੋਈ ਆ ਇਹ ਵੇਖੋ ਨਾ ਵੀ ਹਆਰ ਐਸ ਦੇ ਖਿਲਾਫ ਬੋਲ ਰਹੇ ਨੇ ਇਹ ਉਹਨਾਂ ਖਿਲਾਫ ਬੋਲ ਰਹੇ ਨਾ ਬਿਆਨ ਨਾ ਦੇਖੋ ਇਹ ਸਾਰੇ ਉਹ ਨਾਗਪੁਰੀਏ ਨੇ ਠੀਕ ਆ ਜੀ ਇਹ ਨਾਗਪੁਰੀਏ ਨੀਤੀ ਪਾਲਿਸੀ ਇੱਕਿਆ ਬਖੌਣ ਨੂੰ ਅਟੋ-ਅਟ ਤੁਹਾਨੂੰ ਨਜ਼ਰ ਆਉਣਗੇ ਬੁਲੇ ਖਿੱਚਣਾ ਰਿਓ ਇਹ ਕੇਂਦਰ ਕੋ 2000 ਕਰੋੜ ਰੁਪਈਆ ਲੈ ਕੇ ਇਹ ਐਜੂਕੇਸ਼ਨ ਪਾਲਿਸੀ ਤੇ ਵੀ ਸਮਝੌਤਾ ਕਰ ਰਹੇ ਨੇ ਇਸ ਟਾਈਲਨ ਵਰਗੇ ਨਹੀਂ ਹੈ ਜਿਹਨਾਂ ਮੂੰਹ ਤੇ ਮਾਰਿਆ ਕੇਂਦਰ ਦੇ ਪੈਸੇ ਵੀ ਆ ਚੁੱਕ ਤੇਰੇ ਪੈਸੇ ਜਿਹੜੀ ਸਿੱਖਿਆ ਕ੍ਰਾਂਤੀ ਆ ਰਹੀ ਨਾ ਐਵੇਂ ਨਹੀਂ ਆ ਰਹੀ ਇਹ ਪੰਜਾਬੀ ਨੂੰ ਢਾਲ ਢਾਲਾਉਣ ਲਈ ਸੌਦਾ ਕਰਾ ਇਹ ਆ ਕੇਂਦਰ ਦੇ ਨਾਲ ਇਹ ਤੋਂ ਕਹਾਂਗਾ ਅੱਜ ਜੱਗਾ ਮਜੀਠੀਆ ਜਿਹੜੇ ਹਲਕਾ ਚਾਚ ਨੇ ਮਜੀਠੇ ਦੇ ਇਹ ਵਡਾਲੇ ਕਲਾਂ ਤੇ ਭੰਗਾਲੀ ਕਲਾਂ ਜਾਣਗੇ ਇੱਥੇ ਕਿਸਾਨ ਇਕੱਠੇ ਹੋ ਕੇ ਇਹਨਾਂ ਨੂੰ ਸਵਾਲ ਜਵਾਬ ਕਰਨ ਜਾਣਗੇ ਜੋ ਜਿੱਥੇ ਜਿੱਥੇ ਵੀ ਐਮਐਲਏ ਮੰਤਰੀ ਮੁੱਖ ਮੰਤਰੀ ਜਾਂਦਾ ਜੋ ਸਾਡਾ ਪ੍ਰੋਗਰਾਮ ਵੀ ਖਨੌਰੀ ਤੇ ਸ਼ੰਭੂ ਤੇ ਜਬਰ ਜੜਾ ਟਾਇਆ ਵਾ ਜਿਵੇਂ ਕੇਂਦਰ ਨਾਲ ਰਲੇ ਹੋਏ ਆ ਇਹ ਸਾਰੇ ਸਵਾਲ ਜਵਾਬ ਕੀਤੇ ਜਾਣਗੇ ਜਿਵੇਂ ਅਮਿਤ ਸ਼ਾਹ ਜੀ ਕਹਿ ਰਹੇ ਨੇ ਵੀ ਸਾਡੀ ਨਿਗਾਹਬਾ ਸਾਰਿਆਂ ਦੇ ਉੱਤੇ ਖਾਸ ਕਰਕੇ ਪੰਜਾਬ ਤੇ ਕਹਿੰਦੇ ਬਹੁਤ ਨਿਗਾਹ ਰੱਖ ਰਹੇ ਆ ਔਰ ਕਹਿੰਦੇ ਜੜੀਆਂ ਤਾਕਤਾਂ ਦੇਸ਼ ਦੀ ਇਕਤਾ ਅਖੰਡਤਾ ਨੂੰ ਖਤਰਾ ਨੇ ਉਹਨਾਂ ਤੇ ਬਹੁਤ ਨਿਗਾਹ ਹੈਗੀ ਆ ਚੰਗੀ ਗੱਲ ਹੈ ਜੀ ਅਸੀਂ ਨਹੀਂ ਕਹਿੰਦੇ ਨਾ ਰੱਖੋ ਬਾਕੀ ਤਾਂ ਜਿਹੜੇ ਅੰਤਛਾਜੀ ਵਾਦੇ ਕੀਤੇ ਸੀ ਮੋਦੀ ਸਰਕਾਰ ਨੇ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਸਾਰਾ ਕਾਲਾ ਧਨ ਵਿਦੇਸ਼ਾਂ ਤੋਂ ਵਾਪਸ ਲੈ ਕੇ ਆਉਣਾ 15-15 ਲੱਖ ਰੁਪਇਆ ਤੁਸੀਂ ਤੇ ਮੰਨ ਚੁੱਕੇ ਹੋ ਵੀ ਇਹ ਜੁਮਲਾ ਹੈਗਾ ਵਾ ਇਹਦੇ ਵਿੱਚ ਨਹੀਂ 2 ਕਰੋੜ ਨੌਕਰੀਆਂ ਉਹਦੇ ਤੇ ਤਾਂ ਥੋੜੀ ਕੋਈ ਨਿਗ੍ਹਾ ਨਹੀਂ ਨਾ ਹੈਗੀ ਹਾਂ ਦੇਸ਼ ਦੇ ਲੋਕ ਪੰਜਾਬ ਜਿਹੜਾ ਸੈਕੂਲਰ ਸਟੇਟ ਹੁਣ ਹੈਗਾ ਪੰਜਾਬੀਆਂ ਦੀ ਸਮਝ ਸੈਕੂਲਰ ਆ ਉਹ ਵੀ ਨਿਗ੍ਹਾ ਰੱਖ ਰਹੇ ਨੇ ਪੂਰੀ ਤਰ੍ਹਾਂ ਦੇਸ਼ ਦੇ ਵਾਸੀ ਜਿਹੜੇ ਸੈਕੂਲਰ ਨਿਗ੍ਹਾ ਰੱਖ ਰਹੇ ਨੇ ਕਿਹੜੀ ਪਾਰਟੀ ਸਮਾਜ ਨੂੰ ਤੋੜਨਾ ਚਾਹੁੰਦੀ ਆ ਹਿੰਦੂਆਂ ਦੇ ਨਾਂ ਤੇ ਮੁਸਲਮਾਨਾਂ ਦੇ ਨਾਂ ਤੇ ਮੰਦਰ ਮਸਜਿਦ ਦੀ ਰਾਜਨੀਤੀ ਤੇ ਮਸਜਦ ਦੇ ਥੱਲੇ ਸਿਵਲਿੰਗ ਲੱਭ ਕੇ ਰਾਜਨੀਤੀ ਕਰਨਾ ਚਾਹੁੰਦੀ ਆ ਇਹ ਤੋਂ ਗਾਂ ਗਲਤਾਂ ਤੇ ਸਵਰਨਾ ਨੂੰ ਪਾੜ ਕੇ ਨਿਪਟੇ ਕਰਨਾ ਚਾਹੁੰਦੀ ਵਪਾਰੀਆਂ ਤੇ ਕਿਸਾਨਾਂ ਨੂੰ ਅੱਡ ਕਰਕੇ ਇਹ ਜਿਹੜੀ ਪਾਲਿਸੀ ਤਬਕਿਆਂ ਨੂੰ ਪਾੜ ਕੇ ਜਿਹੜੀ ਸਮਾਜਿਕ ਏਕਤਾ ਅਖੰਡਤਾ ਲਈ ਜੜੀਆਂ ਵੀ ਪਾਰਟੀਆਂ ਖਤਰਾ ਬਣਦੀਆਂ ਦੇਸ਼ ਦਾ ਬੋਟਰ ਉਹਦੇ ਖਿਆਲ ਰੱਖ ਰਿਹਾ ਔਰ ਉਹਦੇ ਕੋ ਆਉਣ ਵਾਲੇ ਸਮੇਂ ਵਿੱਚ ਹਿਸਾਬ ਲਊਗਾ ਅੱਜ ਅਸੀਂ ਐ ਬਾਬਾ ਬਕਾਲਾ ਦੋ ਉੱਥੇ ਚੋਣਾ ਕਰਾਵਾਂਗੇ ਬੀਬੀਆਂ ਦੀ ਅਰੇ ਤੋਂ ਕਾਂ ਤਰਸਿੱਕਾ ਤੇ ਟਾਂਗਰੇ ਦੀਆਂ ਚੋਣਾ ਕਰਵਾਵਾਂਗੇ ਪਿੰਡਾਂ ਦੇ ਵਿੱਚ ਬੀਬੀਆਂ ਦੀ ਲਾਮਬੰਦੀ ਵਧਾ ਰਹੇ ਹਾਂ ਉਹਨਾਂ ਵਾਲੇ ਸਮੇਂ ਵਿੱਚ ਭਗਵੰਤਮਾਨ ਸਰਕਾਰ ਦੇ ਖਿਲਾਫ ਵੱਡੇ ਮੋਰਚੇ ਖੋਲਾਂਗੇ ਧੰਨਵਾਦ